ਬੱਚੇ ਰੱਬ ਦੀ ਸਭ ਤੋਂ ਸੁੰਦਰ ਰਚਨਾ ਹੁੰਦੇ ਹਨ। ਉਹਨਾਂ ਦੀ ਮਾਸੂਮ ਹਾਸੀ, ਸਾਫ਼ ਦਿਲ ਅਤੇ ਨਿਰਮਲ ਸੋਚ ਸਾਡੇ ਜੀਵਨ ਨੂੰ ਰੌਸ਼ਨ ਕਰ ਦਿੰਦੀ ਹੈ। ਬੱਚੇ ਘਰ ਦੀ ਰੌਣਕ ਹੁੰਦੇ ਹਨ। ਜਿੱਥੇ ਬੱਚਿਆਂ ਦੀ ਹੱਸਣ ਦੀ ਆਵਾਜ਼ ਆਉਂਦੀ ਹੈ, ਉੱਥੇ ਹੀ ਖੁਸ਼ੀ ਵੱਸਦੀ ਹੈ। ਬੱਚਿਆਂ ਨਾਲ ਬਿਤਾਇਆ ਸਮਾਂ ਸਭ ਤੋਂ ਕੀਮਤੀ ਸਮਾਂ ਹੁੰਦਾ ਹੈ, ਕਿਉਂਕਿ ਉਹ ਪਲ ਦੁਬਾਰਾ ਨਹੀਂ ਆਉਂਦੇ। ਬੱਚਿਆਂ ਨੂੰ ਸਿਰਫ ਪੜ੍ਹਾਓ ਨਹੀਂ, ਸਮਝਾਓ ਵੀ, ਕਿਉਂਕਿ ਉਹਨਾਂ ਦੀ ਸੋਚ ਭਵਿੱਖ ਦੀ ਨੀਂਹ ਹੁੰਦੀ ਹੈ। ਬੱਚੇ ਕਿਤਾਬਾਂ ਨਹੀਂ, ਜੀਵਤ ਸਬਕ ਹੁੰਦੇ ਹਨ। ਉਹ ਸਾਨੂੰ ਪਿਆਰ, ਸਬਰ ਅਤੇ ਸੱਚਾਈ ਸਿਖਾਉਂਦੇ ਹਨ। ਬੱਚਿਆਂ ਦਾ ਦਿਲ ਸ਼ੀਸ਼ੇ ਵਾਂਗ ਸਾਫ਼ ਹੁੰਦਾ ਹੈ। ਜੋ ਵੀ ਪਿਆਰ ਨਾਲ ਪਾਲਿਆ ਜਾਵੇ, ਉਹੀ ਉਹਨਾਂ ਦੀ ਸ਼ਖਸੀਅਤ ਬਣਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜੇ ਤੇ ਜੀ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਤੇ comment ਕਰਕੇ ਦੱਸਿਆ ਕਰੋ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤਾਂ ਜੀ ਅੱਜ ਮੇਰਾ ਜਿਹੜੀ ਵੀਡੀਓ ਦੀ ਸ਼ੁਰੂਆਤ ਹੋਈ ਹੈ ਪੰਜ ਵੱਜ ਕੇ ਇਕਵੰਜਾ ਮਿੰਟ 'ਤੇ ਹੋਈ ਹੈ। ਤੇ ਮੈਂ ਬੱਚਿਆਂ ਦੀ ਰੋਟੀ ਬਣਾਉਣੀ ਸੀ। ਮੇਰਾ ਇੱਕ ਬੇਟਾ ਤਾਂ ਬਿਮਾਰ ਹੋ ਗਿਆ, ਰਾਤ ਨੂੰ ਬੁਖਾਰ ਚੜ੍ਹਿਆ ਸੀ। ਉਹਦੇ ਲਈ ਉਹ ਮਤਲਬ ਇੱਕ ਛੋਟੇ ਬੇਟੇ ਨੇ ਅੱਜ ਸਕੂਲ ਜਾਣਾ ਹੈਗਾ ਅਤੇ ਉਹਦੇ ਲਈ ਰੋਟੀ ਬਣਾ ਰਹੀ ਹਾਂ। ਤਾਂ ਮੇਰੇ ਕੋਲੇ ਮੈਂ ਘਰ ਦਾ ਜਿਹੜਾ ਪਨੀਰ ਬਣਾਇਆ ਸੀਗਾ ਥੋੜ੍ਹਾ ਜਿਹਾ, ਮੈਂ ਹਫ਼ਤੇ ਦੇ ਵਿੱਚ ਦੋ ਕੁ ਵਾਰੀ ਪਨੀਰ ਬਣਾ ਲੈਂਦੀ ਹਾਂ। ਅਪ ਵੈਸੇ ਪਨੀਰ ਆਪਾਂ ਨੂੰ ਡੇਲੀ ਪ੍ਰੋਟੀਨ ਦੇ ਵਿੱਚ ਚਾਹੀਦਾ ਗਾ, ਪਰ ਬਾਹਲਾ ਨਹੀਂ ਤਾਂ ਚਲੋ ਹਫ਼ਤੇ ਵਿੱਚ ਦੋ ਵਾਰੀ ਤਾਂ ਜ਼ਰੂਰ ਆਪਾਂ ਨੂੰ ਬਣਾਉਣਾ ਚਾਹੀਦਾ। ਜਿਨ੍ਹਾਂ ਦੇ ਘਰੇ ਦੁੱਧ ਆ ਉਹ ਤਾਂ ਜ਼ਰੂਰ ਪਨੀਰ ਤਾਂ ਬਣਾ ਕੇ ਰੱਖਿਆ ਕਰੋ, ਬੱਚਿਆਂ ਨੂੰ ਦਿਆ ਕਰੋ, ਉਹਦੇ ਨਾਲ ਸਿਹਤ ਵੀ ਵਧੀਆ ਰਹਿੰਦੀ ਆ ਹੈ ਨਾ, ਅਤੇ ਪ੍ਰੋਟੀਨ ਮਿਲਦਾ ਆਪਾਂ ਨੂੰ ਭਰਪੂਰ ਮਾਤਰਾ ਵਿੱਚ। ਅਤੇ ਮੇਰੇ ਕੋਲ ਪਈ ਸੀਗੀ ਕਾਲੇ ਚਨਿਆਂ ਦੀ ਦਾਲ ਬਣਾਈ ਸੀਗੀ ਮੈਂ ਰਾਤ ਵਿੱਚ ਪਿਆਜ਼ ਪਾ ਕੇ, ਅਤੇ ਉਹਦੇ ਵਿੱਚ ਮੈਂ ਪਨੀਰ ਦੇ ਪੀਸ ਕੱਟ ਕੇ ਅਤੇ ਉਹਨੂੰ ਵਿੱਚ ਐਡ ਕਰ ਦਿੱਤਾ ਹੈਗਾ ਅਤੇ ਬਹੁਤ ਵਿੱਚ ਉੱਤੇ ਮੈਗੀ ਮਸਾਲਾ ਪਾ ਤਾ ਅਤੇ ਬਹੁਤ ਹੀ ਯਮੀ ਯਮੀ ਬਣ ਕੇ ਜਿਹੜੀ ਸਬਜ਼ੀ ਤਿਆਰ ਹੋਈ ਸੀ ਪਨੀਰ ਦੀ, ਅਤੇ ਬਹੁਤ ਹੀ ਟੇਸਟੀ ਬਣਿਆ ਉਹਦਾ। ਮੈਂ ਬਾਅਦ ਵਿੱਚ ਖਾ ਕੇ ਦੇਖੀ ਸੀ। ਅਤੇ ਫਿਰ ਅੱਜ ਉਹਨੇ ਇਕੱਲੇ ਨੇ ਜਾਣਾ ਸੀ ਛੋਟੇ ਬੇਟੇ ਨੇ, ਅਤੇ ਉਹਦੇ ਦੋ ਪਰੌਂਠੇ ਲਾਉਣੇ ਸੀਗੇ, ਤਾਂ ਮੈਂ ਮਿੰਟੋ ਮਿੰਟ ਹੀ ਜਿਹੜੇ ਲਾ ਕੇ ਵੀ ਉਹ ਪੈਕ ਕਰਤੇ ਸੀਗੇ। ਤਾਂ ਫਿਰ ਬਾਅਦ ਵਿੱਚ ਮੈਂ ਉਹਦਾ ਲੰਚ ਬੋਕਸ ਜਿਹੜਾ ਮਤਲਬ ਬੈਗ ਸਕੂਲ ਦਾ ਪੈਕ ਕੀਤਾ, ਅਤੇ ਫਿਰ ਉਹ ਆਪਦਾ ਪੱਗ ਬੰਨ੍ਹ ਕੇ ਮੇਰੇ ਕੋਲ ਆ ਗਿਆ ਸੀਗਾ ਅਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਅੱਜ ਉਹਦੇ ਪੱਗ ਉਹਦੇ ਪਾਪਾ ਨੇ ਬੰਨ੍ਹੀ ਸੀਗੀ। ਪਹਿਲਾਂ ਤਾਂ ਉਹ ਬਣਾਉਂਦਾ ਨਹੀਂ ਸੀਗਾ, ਵੀ ਕਹਿੰਦਾ ਸੀ ਮੈਂ ਖੁਦ ਹੀ ਬੰਨ੍ਹਣੀ ਹੈ, ਅਤੇ ਅੱਜ ਉਹਦੇ ਡੈਡੀ ਨੇ ਸਮਾਰ ਕੇ ਉਹਦੇ ਸੈੱਟ ਕਰਕੇ ਬੰਨ੍ਹੀ ਅਤੇ ਬਹੁਤ ਹੀ ਸੋਹਣੀ ਪੱਗ ਬੰਨ੍ਹੀ ਗਈ ਸੀਗੀ। ਤਾਂ ਅੱਗੇ ਆਊਗਾ ਵੀਡੀਓ ਦੇ ਵਿੱਚ, ਤੁਸੀਂ ਵੇਖ ਕੇ ਦੱਸਿਓ ਵੀ ਮੇਰੇ ਬੇਟੇ ਨੇ ਜਿਹੜੀ ਪੱਗ ਆ ਗਈ ਕਿੰਨੀ ਕੁ ਸੋਹਣੀ ਲੱਗ ਰਹੀ ਹੈ ਤੁਹਾਨੂੰ ਅਤੇ ਕਿੰਨਾ ਕੁ ਮਤਲਬ ਵਧੀਆ ਲੱਗ ਰਿਹਾ ਹੈਗਾ ਵੀ ਉਹ ਪੱਗ ਬੰਨ੍ਹੀ ਤੋਂ।
ਤਾਂ ਮੈਨੂੰ comment ਕਰਕੇ ਦੱਸਿਓ ਵੀ ਤੁਹਾਨੂੰ ਵੀ ਕਿੰਨਾ ਕੁ ਸੋਹਣਾ ਲੱਗ ਰਿਹਾ ਮੇਰਾ ਬੱਚਾ। ਵੀ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਦੇਖ ਕੇ ਉਹਨੂੰ, ਕਿਉਂਕਿ ਬਹੁਤ ਹੀ ਸੋਹਣਾ ਕਿਊਟ ਜਿਹਾ ਲੱਗ ਰਿਹਾ ਸੀਗਾ। ਤਾਂ ਦੇਖੋ, ਬਾਅਦ ਵਿੱਚ ਮੈਂ ਇੱਕ ਕੇਕ ਬਣਾਇਆ ਸੀ ਬਿਸਕੁਟਾਂ ਦਾ, ਕੱਲ੍ਹ ਵਾਲਾ ਪਿਆ ਸੀਗਾ। ਅੱਜ ਉਹਨੇ ਇਕੱਲੇ ਨੇ ਸਕੂਲ ਜਾਣਾ ਸੀ ਅਤੇ ਫਿਰ ਡਿਮਾਂਡ ਵੀ ਉਹਦੀਆਂ ਬਹੁਤ ਹੋ ਗਈਆਂ ਸੀਗੀਆਂ ਵੀ ਮੈਂ ਆਹ ਲੈ ਕੇ ਜਾਣਾ, ਮੈਂ ਪੈਸੇ ਵੀ ਲੈ ਕੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੈਸੇ ਨਹੀਂ ਦੇਣੇ ਤੈਨੂੰ, ਘਰੇ ਜਿਹੜੀ ਚੀਜ਼ ਪਈ ਆ ਵੀ ਉਹ ਤੈਨੂੰ ਪਾ ਕੇ ਦੇ ਦਿੰਦੇ ਹੈਗੇ। ਅਤੇ ਫਿਰ ਮੈਂ ਉਹਨੂੰ ਕੇਕ ਪਿਆ ਸੀਗਾ ਇੱਕ ਲੰਚ ਬਾਕਸ ਤਾਂ ਉਹ ਪਾ ਤਾ ਅਤੇ ਇੱਕ 'ਚ ਮੈਂ ਉਹਦਾ ਰੋਟੀ ਪੈਕ ਕਰਤੀ। ਅਤੇ ਫਿਰ ਬਾਅਦ ਵਿੱਚ ਫਿਰ ਉਹਦੇ ਡ ਪਾਪਾ ਉਹਨੂੰ ਸੈੱਟ ਕਰਦੇ ਸੀਗੇ। ਵਰਦੀ ਵੀ ਇੱਕ ਉਹ ਆਪਣੇ ਆਪ ਜਦੋਂ ਪਾ ਲੈਂਦਾ ਨਾ, ਫਿਰ ਉਹ ਕਹਿ ਦਿੰਦਾ ਵੀ ਮੈਨੂੰ ਤਾਂ ਸਾਰਾ ਕੁਛ ਕਰਨਾ ਆਉਂਦਾ ਹੈਗਾ। ਅਤੇ ਫਿਰ ਉਹ ਆਪਦੇ ਆਪ ਹੀ ਵੀ ਮੈਂ ਹੀ ਰੈਡੀ ਆਪ ਹੀ ਹੁੰਦਾ ਗਾ, ਫਿਰ ਸਾਨੂੰ ਹੱਥ ਨਹੀਂ ਲਾਉਣ ਦਿੰਦਾ। ਫਿਰ ਉਹਦੇ ਨਾਲ ਪੂਰਾ ਐਂ ਪਿਆਰ ਨਾਲ ਗੱਲ ਕਰਨੀ ਪੈਂਦੀ ਹੈਗੀ ਵੀ ਜਦੋਂ ਉਹਨੇ ਉਹਦਾ ਮਤਲਬ ਤਿਆਰ ਕਰਨਾ ਹੋਵੇ, ਫਿਰ ਉਹ ਪਿਆਰ ਨਾਲ ਸਮਝੇ ਤਾਂ ਫਿਰ ਕਹਿ ਦਿੰਦਾ ਵੀ ਹਾਂ ਮੇਰਾ ਠੀਕ ਕਰ ਦਿਉ, ਨਹੀਂ ਤਾਂ ਫਿਰ ਉਹ ਆਪ ਹੀ ਕਹੂਗਾ ਵੀ ਮੇਰਾ ਤਾਂ ਸਾਰਾ ਕੁਛ ਰੈਡੀ ਆ, ਵਧੀਆ ਬਣਿਆ ਹੋਇਆ। ਤਾਂ ਫਿਰ ਦੇਖੋ, ਉਹ ਮਤਲਬ ਮੇ ਸਾਡਾ ਜਿਹੜਾ ਸੀਗਾ ਸਕੂਲ ਦਾ ਬੈਗ ਵੀ ਰੈਡੀ ਹੋ ਗਏ ਸੀਗੇ ਅਤੇ ਉਹ ਵੀ ਰੈਡੀ ਹੋ ਗਿਆ ਸੀਗਾ। ਅਤੇ ਫਿਰ ਉਹਨੇ 'ਚ ਬੱਸ ਆ ਗਈ ਸੀਗੀ ਅਤੇ ਬੱਸ 'ਤੇ ਮੈਂ ਚੜ੍ਹਾ ਆਈ ਸੀਗੀ। ਮਤਲਬ ਥੋੜ੍ਹਾ ਕੁ ਟਾਈਮ ਹੀ ਹੁਣ ਤਾਂ ਜਲਦੀ ਜਿਹੜਾ ਮਤਲਬ ਹਨੇਰਾ ਨਾ ਵੀ ਕਾਫੀ ਟਾਈਮ ਤੱਕ ਰਹਿੰਦਾ ਹੈਗਾ। ਦਿਨ ਜਿਹੜਾ ਰਾਤਾਂ ਵੱਡੀਆਂ ਹੋ ਗਈਆਂ, ਦਿਨ ਛੋਟੇ ਹੋ ਗਏ ਅਤੇ ਦੇਖੋ ਕਿੰਨੀ ਦੇਰ ਤੱਕ ਹਨੇਰਾ ਰਹਿੰਦਾ ਹੁਣ। ਮਤਲਬ ਸਾਢੇ ਪੰਜ, ਛੇ, ਪੌ ਛੇ ਵਜੇ ਤੱਕ ਸਮਝ ਲਓ ਵੀ ਮਸਾਂ ਹੀ ਜਿਹੜਾ ਦਿਨ ਜਿਹਾ ਚੜ੍ਹਦਾ ਹੈਗਾ, ਇੰਨਾ ਟਾਈਮ ਜਿਹੜਾ ਚੇਂਜ ਹੋ ਗਿਆ। ਤਾਂ ਇੱਥੇ ਆ ਉਹਨੇ ਵਧੀਆ ਆਪਦਾ ਉਹ ਖਾ ਪੀ ਕੇ ਬਹਿ ਗਿਆ ਸੀਗਾ। ਤਾਂ ਮੇਰੇ ਮੇਰਾ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀਗਾ ਅਤੇ ਮੇਰੇ ਨਾ ਰਜਿਸਟਰ ਲਾਇਆ ਹੋਇਆ ਹੈਗਾ। ਮੇਰੇ ਮਨ ਦੇ ਵਿੱਚ ਤੁਰੀ ਫਿਰਦੀ ਦੇ ਜੋ ਵੀ ਕੁਛ ਆ ਜਾਂਦਾ, ਮੈਂ ਉਹ ਲਿਖਣ ਦੀ ਕਰਦੀ ਹੈਗੀ। ਤਾਂ ਮੈਨੂੰ ਕੁਛ ਵੀ ਵਧੀਆ ਲੱਗਦਾ, ਜੋ ਮੇਰੇ ਮਨ ਦੇ ਵਿੱਚ ਲਾਈਨ ਆ ਗਈ, ਤਾਂ ਮੈਂ ਉਹ ਫਟਾਫਟ ਰਜਿਸਟਰ 'ਤੇ ਪੈੱਨ ਚੱਕਣਾ ਅਤੇ ਮੈਂ ਉਹ ਲਿਖ ਦਿੰਦੀ ਹਾਂ। ਮੈਂ ਸ਼ੁਰੂਆਤ ਵਿੱਚ ਜੇ ਜਿੰਨੇ ਵੀ ਮੇਰੀ ਵੀਡੀਓ ਦੇ ਵਿੱਚ ਵਿਚਾਰ ਮੇਰੇ ਬੋਲੇ ਗਏ ਹੁੰਦੇ ਆ, ਮੈਂ ਉਹ ਉਸ ਆਧਾਰ 'ਤੇ ਬੋਲਦੀ ਹੈਗੀ। ਤਾਂ ਉਹ ਮੇਰੇ ਖੁਦ ਦੇ ਲਿਖੇ ਹੁੰਦੇ ਹੈਗੇ ਪਹਿਲਾਂ ਹੀ, ਤਾਂ ਮੈਂ ਉਹ ਫਿਰ ਤੁਹਾਨੂੰ ਸਾ ਪਹਿਲੀਆਂ 'ਚ ਬੋਲਦੀ ਹਾਂ। ਕਈਆਂ ਨੂੰ ਸ਼ੌਂਕ ਹੁੰਦਾ ਲਿਖਣ ਦਾ ਅਤੇ ਮੈਨੂੰ ਵੀ ਸ਼ੌਂਕ ਸੀ ਹੈਗਾ ਇਸ ਚੀਜ਼ ਦਾ। ਅਤੇ ਮੈਂ ਤੁਰੀ ਫਿਰਦੀ ਜਦੋਂ ਮੇਰੇ ਯਾਦ ਆਉਂਦਾ ਤਾਂ ਮੈਂ ਰਜਿਸਟਰ ਚੱਕਦੀ ਹਾਂ, ਪੈੱਨ ਚੱਕਦੀ ਹਾਂ। ਮੈਂ ਸਪੈਸ਼ਲੀ ਰਜਿਸਟਰ ਇੱਕ ਹੋਰ ਲਿਆਈ ਹੈਗੀ, ਇੱਕ ਮੇਰਾ ਲਿਖ ਕੇ ਰੱਖਿਆ ਪਿਆ ਹੈਗਾ, ਤਾਂ ਮੈਂ ਲਿਖਦੀ ਰਹਿੰਦੀ ਹੈਗੀ। ਅਤੇ ਬਾਅਦ ਵਿੱਚ ਬੱਚੇ ਦੀ ਬੱਸ ਆ ਗਈ ਸੀ ਅਤੇ ਉਹਨੂੰ ਚੜ੍ਹਾ ਤਾ ਸੀਗਾ। ਤਾਂ ਫਿਰ ਮੈਂ ਆ ਕੇ ਆਪਦਾ ਕਿਚਨ ਦਾ ਕੰਮ ਜਿਹੜਾ ਨਿਬੇੜਨ ਲੱਗ ਗਈ ਸੀਗੀ, ਕਿਉਂਕਿ ਭਾਂਡੇ ਭੂੰਡੇ ਬਹੁਤ ਖਿਲਰੇ ਪਏ ਹੁੰਦੇ ਆ। ਤਾਂ ਛੋ ਵੱਡੇ ਬੇਟੇ ਨੇ ਕੌਫੀ ਪੀਣੀ ਸੀ ਅਤੇ ਉਹਨੂੰ ਮੈਂ ਪਹਿਲਾਂ ਬਲੈਕ ਕੌਫੀ ਬਣਾ ਕੇ ਦਿੱਤੀ। ਉਹਦੇ ਨਾਲ ਕੀ ਹੈ ਨਾ, ਉਹਨੂੰ ਜ਼ੁਕਾਮ ਜਿਹਾ ਲੱਗਿਆ ਵਾ ਸੀਗਾ, ਤਾਂ ਜਿਹੜਾ ਸਰੀਰ ਆ ਐਕਟਿਵ ਹੋ ਜਾਂਦਾ ਹੈਗਾ, ਤਾਂ ਉਹਨੂੰ ਥੋੜ੍ਹੀ ਜਿਹੀ ਰਾਹਤ ਮਿਲੂਗੀ। ਅਤੇ ਕੌਫੀ ਬਣਾ ਕੇ ਮੈਂ ਉਹਨੂੰ ਜਿਹੜੀ ਬਲੈਕ ਕੌਫੀ ਪੀ ਲੂਗਾ ਉਹ, ਅਤੇ ਉਹਦੇ ਨਾਲ ਉਹਨੂੰ ਜਿਹੜਾ ਜ਼ੁਕਾਮ ਆ ਥੋੜ੍ਹਾ ਜਿਹੀ ਰਾਹਤ ਮਿਲੂਗੀ।
ਵਿੱਚ ਕਈ ਆਪਾਂ ਅਦਰਕ ਉਦਰਕ ਪਾ ਕੇ ਵੀ ਬਣਾ ਕੇ ਦੇ ਸਕਦੇ ਹਾਂ, ਪਰ ਉਹ ਮੈਂ ਨਹੀਂ ਪਾਇਆ ਹੈਗਾ, ਬਸ ਇੰਨੇ ਨਾਲ ਹੀ ਥੋੜ੍ਹਾ ਜਿਹਾ ਸਰੀਰ ਉਹਦਾ ਐਕਟਿਵ ਹੋ ਜਾਣਾ ਗਾ। ਤਾਂ ਮੈਂ ਉਹਨੂੰ ਉਹ ਬਣਾ ਕੇ ਦੇਈ ਸੀ ਅਤੇ ਫਿਰ ਮੇਰਾ ਜਿਹੜਾ ਭਾਂਡਿਆਂ ਦਾ ਆਪਦੇ ਲਈ ਮੈਂ ਬਣਾ ਕੇ ਰੱਖ ਲਈ ਸੀਗੀ। ਅਤੇ ਮੈਨੂੰ ਪਹਿਲਾਂ ਇਹਨਾਂ ਦਾ ਟੇਸਟ ਵਧੀਆ ਨਹੀਂ ਲੱਗਦਾ ਸੀ, ਪਰ ਹੁਣ ਮੈਨੂੰ ਬਹੁਤ ਵਧੀਆ ਲੱਗਦੀ, ਕਿਉਂਕਿ ਸਰੀਰ ਐਕਟਿਵ ਰਹਿੰਦਾ ਕੌਫੀ ਪੀਣ ਨਾਲ, ਸੁਸਤੀ ਜਿਹੀ ਨਹੀਂ ਚੜ੍ਹਦੀ ਹੈਗੀ ਗੀ ਅਤੇ ਇਹ ਬਸ ਇੱਕ ਐਨਰਜੀ ਜਿਹੀ ਆ ਜਾਂਦੀ ਆ। ਤਾਂ ਮੈਂ ਹੁਣ ਇਹਨੂੰ ਜ਼ਰੂਰ ਆਪਦੇ ਐਡ ਕੀਤਾ ਹੈਗਾ ਆਪਦੀ ਡਾਈਟ ਦੇ ਵਿੱਚ, ਪੀਣ ਵਿੱਚ। ਅਤੇ ਇੱਥੇ ਵੇਖੋ ਜਿਹੜੀ ਉਹਦੀ ਸਬਜ਼ੀ ਵਧੀ ਪਈ ਸੀਗੀ ਪਨੀਰ ਅਤੇ ਛੋਲਿਆਂ ਦੀ, ਦੇਖੋ ਪ੍ਰੋਟੀਨ ਬਹੁਤ ਸੀਗਾ ਇਹਦੇ ਵਿੱਚ, ਅੱਜ ਬਹੁਤ ਹੀ ਹੈਲਥੀ ਜਿਹੜੀ ਬਣੀ ਹੋਈ ਸੀਗੀ ਸਬਜ਼ੀ। ਤਾਂ ਮੈਂ ਆਪ ਖਾਣ ਲੱਗ ਗਈ ਉਹ ਪਾ ਕੇ ਅਤੇ ਬਾਅਦ ਵਿੱਚ ਚਲੋ ਮੈਂ ਆਪਦਾ ਚਾਹ ਚੂਹ ਪੀ, ਕੌਫੀ ਪੀ ਕੇ, ਆਪਦਾ ਖਾ ਪੀ ਕੇ ਫੇਰ ਆ ਗਈ ਸੀ ਕਿਚਨ ਦੇ ਵਿੱਚ। ਅਤੇ ਫਿਰ ਮੇਰੇ ਜਿਹੜੇ ਭਾਂਡੇ ਰਹਿੰਦੇ ਸੀਗੇ ਉਹ ਚੱਕੇ ਹੈਗੇ, ਭਾਂਡੇ ਫਟਾਫਟ ਆ ਕੇ ਮੈਂ ਧੋਤੇ ਹੈਗੇ ਅਤੇ ਬਾ ਨਾਲ ਹੀ ਮੈਂ ਦੁੱਧ ਗਰਮ ਹੋਣਾ ਧਰਤਾ ਸੀਗਾ। ਸਲੋਅ ਕਰਕੇ ਗੈਸ ਪਹਿਲਾਂ ਮੈਂ ਛੱਡ ਗਈ ਸੀਗੀ, ਤਾਂ ਫਿਰ ਮੈਂ ਜਦੋਂ ਕਿਚਨ 'ਤੇ ਆਈ ਤਾਂ ਫਿਰ ਮੈਂ ਹਾਈ ਕਰਕੇ ਛੱਡ ਦਿੱਤਾ। ਤਾਂ ਇਹ ਨਾਲ ਹੀ ਮੇਰਾ ਦੁੱਧ ਗਰਮ ਹੋ ਜਾਊਗਾ ਅਤੇ ਨਾਲ ਹੀ ਮੇਰੇ ਜਿਹੜੇ ਭਾਂਡੇ ਭੁੰਡੇ ਧੋਤੇ ਜਾਣਗੇ, ਕਿਚਨ ਦਾ ਮੇਰਾ ਕੰਮ ਜਿਹੜਾ ਕਲੀਨ ਹੋ ਜਾਊਗਾ। ਤਾਂ ਇਹ ਹੁੰਦਾ ਵੀ ਆਪਾਂ ਨੂੰ ਕਹਿ ਦਿੰਦੇ ਵੀ ਕਰਦੀਆਂ ਕੀ ਆ, ਪਰ ਕਰਨਾ ਬਹੁਤ ਕੁਛ ਪੈਂਦਾ ਹੈਗਾ, ਬਹੁਤ ਕੰਮ, ਨਿੱਕੇ ਨਿੱਕੇ ਕੰਮ ਜਿਹੜੇ ਨਿਕਲੇ ਤੁਰੇ ਆਉਂਦੇ ਹੈਗੇ, ਇਹੀ ਨਹੀਂ ਮੁੱਕਦੇ ਹੈਗੇ ਗੇ। ਅਤੇ ਫਿਰ ਮਸਾਂ ਜਾ ਕੇ ਜਦੋਂ ਕੰਮ ਨਿਬੜਦਾ ਅਤੇ ਮਸਾਂ ਵੀ ਆਪਦਾ ਮਾੜਾ ਮੋਟਾ ਰੈਸਟ ਕਰੀਦੀ ਆ। ਅਤੇ ਸਫਾਈਆਂ ਮੇਰੀਆਂ ਹਜੇ ਚੱਲ ਰਹੀਆਂ ਹੈਗੀਆਂ, ਸਫਾਈ ਵਿੱਚ ਦੀ ਕਿਤੇ ਜਾਣਾ ਆਉਣਾ ਪੈ ਜਾਂਦਾ ਹੈਗਾ, ਤਾਂ ਉਹਦੇ ਨਾਲ ਮੈਨੂੰ ਮਾੜੀ ਮੋਟੀ ਰੈਸਟ ਵੀ ਮਿਲ ਜਾਂਦੀ ਹੈ। ਅਤੇ ਫਿਰ ਤੁਹਾਨੂੰ ਪਤਾ ਹੀ ਮੈਂ ਸਾਰਾ ਆਪਦਾ ਕੰਮ ਕੁੰਮ ਨਿਬੇੜ ਕੇ ਸਫਾਈ ਸ਼ੁਰੂ ਕਰਦੀ ਹੁੰਦੀ ਹੈਗੀ। ਤਾਂ ਅੱਜ ਵੀ ਮੈਂ ਬਾਅਦ ਵਿੱਚ ਕਰੂੰਗੀ ਸਫਾਈ ਦਾ ਕੰਮ ਅਤੇ ਫਿਰ ਬਾ ਨਾਲ ਦੀ ਨਾਲ ਮੈਂ ਕੱਪੜੇ ਵੀ ਧੋਤੇ ਸੀਗੇ, ਵੀ ਰਸੋਈ ਦਾ ਕੰਮ ਨਿਬੇੜ ਕੇ ਅਤੇ ਕੱਪੜੇ ਮੈਂ ਨਾ ਸੁੱਕਣੇ ਪਾ ਰਹੀ ਹਾਂ। ਅਤੇ ਜੀ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਮੈਂ ਤੁਹਾਨੂੰ ਐਂਡ 'ਤੇ ਵੀ ਇਹੀ ਕਹਾਂਗੀ ਕਿ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਕਿਵੇਂ ਲੱਗੀ। ਅਤੇ ਮੇਰੇ ਤੁਸੀਂ ਬੱਚੇ ਬਾਰੇ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਕਿ ਉਹਦੀ ਪੱਗ ਤੁਹਾਨੂੰ ਕਿੰਨੀ ਵਧੀਆ ਲੱਗੀ। ਅਤੇ ਨਾਲ ਦੇਖੋ ਸਾਡੀ ਅੱਜ ਜੋਲਡਨ ਖੁੱਲ੍ਹੀ ਛੱਡੀ। ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ।